ਆ Preet Jatti ਦਾ ਤਲਾਕ ਹੋਣ ਜਾ ਰਿਹਾ ਕਿ
ਅੱਜ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰ ਰਹੇ ਹਾਂ ਇੱਕ ਸਰਦਾਰ ਜੀ ਦੀ, ਜੋ ਆਪਣੀ ਵੀਡੀਓ ਦੇ ਵਿੱਚ ਦੱਸ ਰਿਹਾ ਕਿ ਇਹ ਗੱਲ ਸਹੀ ਆ, ਸੱਚ ਆ ਜਾਂ ਝੂਠ ਆ, ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਪਰ ਸਰਦਾਰ ਜੀ ਦੀਆਂ ਗੱਲਾਂ ਸੁਣ ਕੇ ਤਾਂ ਇਹੀ ਲੱਗਦਾ ਕਿ ਤਲਾਕ ਹੋ ਚੁੱਕਿਆ। ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਵੀਡੀਓ ਜਿਸ ਦੇ ਵਿੱਚ ਸਰਦਾਰ ਜੀ ਦੱਸ ਰਿਹਾ ਕਿ Preet Jatti ਦਾ ਤਲਾਕ ਹੋ ਚੁੱਕਿਆ। ਵੀਡੀਓ ਨੂੰ ਦੇਖੋ ਤੇ ਸ਼ੇਅਰ ਜ਼ਰੂਰ ਕਰਿਓ ਤੇ ਦੱਸਿਓ ਕਮੈਂਟਾਂ 'ਚ ਹੋ ਸਕਦਾ ਜਾਂ ਨਹੀਂ।
ਆ Preet Jatti ਦਾ ਤਲਾਕ ਹੋਣ ਜਾ ਰਿਹਾ ਕਹਿੰਦੇ, ਅੱਜ ਹੀ ਲੱਗਾ ਮੈਨੂੰ ਪਤਾ। ਗੱਲ ਇਉਂ ਹੋਈ ਵੀ ਇਹਦਾ ਵਿਆਹ ਹੋਇਆ ਤੇ ਇਹਦੇ ਸਹੁਰੇ ਬੜੇ ਚਾਵਾਂ ਨਾਲ ਇਹਦੀਆਂ ਰੀਲਾਂ ਵੇਖਦੇ ਸੀ ਵੀ ਸਾਡੀ ਨੂੰਹ ਮੋਬਾਈਲਾਂ 'ਚ ਆਉਂਦੀ ਆ, ਸਾਡੀ ਨੂੰਹ ਰੀਲਾਂ ਬਣਾਉਂਦੀ ਆ। ਤੇ ਕਹਿੰਦੇ ਰੀਲਾਂ ਵੇਖ ਵੇਖ ਬੜੇ ਖੁਸ਼ ਹੁੰਦੇ ਹੁੰਦੇ ਸੀ ਸਹੁਰੇ ਇਹਦੇ। ਤੇ ਫੇਰ ਕਹਿੰਦੇ ਉਹਨਾਂ ਇੱਕ ਦਿਨ ਕਮੈਂਟ ਪੜ੍ਹ ਲਏ, ਕਮੈਂਟ ਪੜ੍ਹ ਲਏ ਇਹਦੇ ਸਹੁਰਿਆਂ ਦੇ। ਕਮੈਂਟਾਂ 'ਚ ਲਿਖਿਆ ਹੋਇਆ ਸੀ, ਗਸ਼ਤੀ, ਚਵਲ, ਚੂਪੇ ਮਾਰ, ਗੰਦੀ ਜਨਾਨੀ, ਸਿਰੇ ਦੀ ਲੁੱਚੀ, ਸਿਰੇ ਦੀ ਖੱਚ, ਨੀਲੀਆਂ ਫਿਲਮਾਂ ਵਾਲੀ ਤੇ ਹੋਰ ਪਤਾ ਨਹੀਂ ਕੀ ਕੀ ਲਿਖਿਆ ਸੀ। ਤੇ ਜਦੋਂ ਕਹਿੰਦੇ ਸਹੁਰਿਆਂ ਆ ਪੜ੍ਹਿਆ ਤੇ ਉਹਨਾਂ ਦਾ ਤੇ ਬੀਪੀ ਡਾਊਨ ਹੋ ਗਿਆ। ਉਹ ਕਹਿੰਦੇ ਹੈ ਯਾਰ, ਅਸੀਂ ਗੁਰਸਿੱਖ ਗੁਰਦਾਰੇ ਜਾਣ ਵਾਲਾ ਪਰਿਵਾਰ ਤੇ ਆਹ ਗੰਦ ਖਾਨਾ ਕਿੱਥੋਂ ਸਾਡੇ ਘਰ ਵੜ ਗਿਆ? ਫੇਰ ਕਹਿੰਦੇ ਉਹਨਾਂ ਬੜੇ ਔਖੇ ਸੌਖੇ ਹੋ ਗਏ ਨੂੰ ਪੰਜਾਹ ਸੱਠ ਲੱਖ ਰੁਪਈਆ ਦੇ ਕੇ ਤਲਾਕ ਲਿਆ ਦਿੱਤਾ ਇਹਨੂੰ, ਮਸਾਂ ਮਸਾਂ ਗਲੋਂ ਲਾਹੀ ਆ। ਤੇ ਇਹ ਤੇ ਆਪ ਕਹਿੰਦੀ ਹੋਣੀ ਵੀ ਮੈਨੂੰ ਕੋਈ ਪੰਜਾਹ ਸੱਠ ਸੱਤਰ ਲੱਖ ਦਵੇ ਤੇ ਕਿੱਥੇ ਇੱਥੇ ਬਾਉਂਡਰੀ ਜਿਹੀ 'ਚ ਲੱਕ ਹਿਲਾਉਣਾ ਪੈਂਦਾ ਤੇ ਕਿੱਥੇ ਮੈਂ ਪੈਸੇ ਲੈ ਕੇ ਸ਼ਰੇਆਮ ਖੁੱਲ੍ਹੀਆਂ ਜਗ੍ਹਾ ਤੇ ਜਾ ਕੇ ਅੱਗਾ ਪਿੱਛਾ ਹਿਲਾਵਾਂ।